ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜੋ ਕਿ ਅੱਜ ਕੱਲ ਬਹੁਤ ਹੀ trending ਦੇ ਵਿੱਚ ਸੂਟ ਚੱਲ ਰਹੇ ਨੇ, ਕਈ ਮੇਰੀਆਂ ਭੈਣਾਂ Fandy ਸਿਲਕ ਬੋਲ ਦਿੰਦੇ ਨੇ, ਕਈ ਮੇਰੀਆਂ ਭੈਣਾਂ ਮਖਮਲੀ ਸਿਲਕ ਬੋਲ ਦਿੰਦੀਆਂ ਨੇ, ਆਪਾਂ ਉਹ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਭੈਣੋ, ਇਸ ਚੀਜ਼ ਨਾਲ ਕੀ ਹੁੰਦਾ, ਸਾਡਾ ਵੀ ਜਿਹੜਾ ਹੌਸਲਾ ਵੱਧਦਾ ਜੀ। ਚਲੋ ਜੀ, ਹੁਣ ਉਹਨੇ ਅੱਜ ਆਪਾਂ Fandy ਸਿਲਕ ਦੇ ਸੂਟਾਂ ਦੇ ਵੱਲ, ਜਿਹੜੇ ਕਿ ਆਪਾਂ ਨੇ ਅਲੱਗ-ਅਲੱਗ ਕਲਰ ਦੇ ਵਿੱਚ ਸੂਟ ਲੈ ਕੇ ਆਏ। ਇੱਕ ਵਾਰ ਵੀ ਸੂਟ ਦਿਖਾ ਦੇ ਸਾਰੇ, ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਇਕੱਲੇ ਇਕੱਲੇ ਸੂਟ ਬਾਰੇ ਦੱਸਦੇ ਹਾਂ ਜੀ। ਆ ਫਸਟ ਸੂਟ ਆ ਗਿਆ, ਬਹੁਤ ਹੀ ਪਿਆਰਾ ਕਲਰ ਆ, ਤੁਸੀਂ ਦੇਖ ਸਕਦੇ ਹੋਗੇ, ਯੈਲੋ ਕਲਰ ਹੈਗਾ। ਇਹਨੂੰ ਆਪਾਂ ਹਲਦੀ ਵਾਸਤੇ ਵੀ ਸਟਿਚ ਕਰਵਾ ਸਕਦੇ ਹਾਂ। Fandy ਸਿਲਕ ਦੇ ਸੂਟਾਂ ਦਾ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ, ਬਹੁਤ ਹੀ ਸੌਫਟ ਜਿਹਾ ਸਟੱਫ ਆ, ਬਿਲਕੁਲ ਹਾਰਡ ਸਟੱਫ ਨਹੀਂ ਹੈਗਾ। ਇਹਨੂੰ ਆਪਾਂ ਵਿਦਆਊਟ ਲਾਈਨਿੰਗ ਆ ਜਿਹੜਾ ਸਟਿਚ ਨਹੀਂ ਕਰ ਸਕਦੇ, ਲਾਈਨਿੰਗ ਦੇ ਨਾਲ ਹੀ ਸਟਿਚ ਕਰ ਸਕਦੇ ਆਂਗੇ। ਸੋ ਜਿਹੜੀ ਵੀ ਮੇਰੀ ਭੈਣ ਨੇ ਕੋਈ ਵੀ ਕਲਰ ਲੈਣਾ ਹੋਊਗਾ, ਸਾਨੂੰ ਸਕਰੀਨਸ਼ਾਟ ਲੈ ਲੈ ਕੇ ਸਾਡੇ ਨੰਬਰ ਤੇ ਜਿਹੜਾ ਤੁਸੀਂ ਭੇਜ ਸਕਦੇ ਹੋ ਜੀ। ਇਸ ਵਾਰ ਇਹਦੇ ਵਿੱਚ ਆਪਾਂ ਨੇ ਕੁਝ ਕੁ ਕਲਰ ਨਿਊ ਐਡ ਕੀਤੇ ਨੇ। ਸੋ ਪ੍ਰਾਈਜ਼ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ, ਸੋ ਤੁਸੀਂ ਕੀ ਕਰਨਾ, ਵੀਡੀਓ ਨੂੰ ਐਂਡ ਤੱਕ ਦੇਖਣਾ ਜੀ। ਫਸਟ ਕਲਰ ਇਹ ਆ ਗਿਆ, ਇਹਨੂੰ ਚਾਹੇ ਹਲਦੀ ਲਈ ਸਿਲਾਈ ਕਰਵਾ ਲਓ, ਚਾਹੇ ਨਾਰਮਲ। ਸੈਕਿੰਡ ਕਲਰ ਬਹੁਤ ਹੀ ਪਿਆਰਾ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹ ਵੀ ਸੂਟ ਰੈਡੀ ਹੋਊਗਾ। ਅਗਰ ਕੋਈ ਮੇਰੀ ਭੈਣ ਵਰਕ ਕਰਵਾ ਕੇ ਲੈਣਾ ਚਾਹੁੰਦੇ ਨੇ, ਵਰਕ ਕਰਵਾ ਕੇ ਵੀ ਲੈ ਸਕਦੇ ਨੇ। ਅਗਰ ਤੁਸੀਂ ਵਿਦਆਊਟ ਵਰਕ ਲੈਣਾ ਚਾਹੁੰਦੇ ਹੋ, ਵਿਦਆਊਟ ਵਰਕ ਵੀ ਲੈ ਸਕਦੇ ਹੋਗੇ। ਰਵੀ, ਉਹ ਲਿਫਾਫੇ ਦੇ ਵਿੱਚ ਨਾ ਇੱਕ Fandy ਸਿਲਕ ਦੇ ਸੂਟ ਦੇ ਵਰਕ ਕੀਤਾ ਹੋਇਆ, ਉਹ ਕੱਢਿਓ, ਨੀਚੇ ਪਿਆ। ਥਰਡ ਵਨ ਕਲਰ ਆ ਗਿਆ। ਪ੍ਰਾਈਸ ਮੈਂ ਵੀਡੀਓ ਦੇ ਐਂਡ ਦੇ ਵਿੱਚ ਮੈਂਸ਼ਨ ਕਰ ਹੀ ਦੇਵਾਂਗੀ ਜੀ, ਜਾਂ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖ ਦਾਂਗੀ ਜੀ ਕਿੰਨਾ ਪ੍ਰਾਈਸ ਹੈਗਾ। ਥਰਡ ਕਲਰ ਆ ਗਿਆ ਜਿਹੜਾ ਆਪਣਾ ਇਹ ਵਾਲਾ ਆ ਗਿਆ, ਤੁਸੀਂ ਉਹ ਕੁਰਸੀ ਤੇ ਰੱਖ ਦਿਓ ਇਹਨੂੰ। ਇਹ ਵਾਲਾ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈਗਾ ਇਹ ਵੀ, ਐਂਡ ਬਹੁਤ ਹੀ ਸੋਹਣਾ ਕਲਰ ਬਣ ਕੇ ਜਿਹੜਾ ਸੂਟ ਰੈਡੀ ਹੋਊਗਾ ਜੀ। ਸਾਰੇ ਕਲਰ ਡਿਫਰੈਂਟ ਹੀ ਨੇ, ਤੁਸੀਂ ਦੇਖ ਸਕਦੇ ਹੋਗੇ, ਸਾਰੇ ਕਲਰ ਬਹੁਤ ਹੀ ਪਿਆਰੇ ਕਲਰ ਨੇਗੇ। ਇੱਕ ਇਹ ਵਾਲਾ ਕਲਰ ਆ ਗਿਆ ਜਿਹੜਾ ਮਹਿਰੂਨ ਕਲਰ ਨਾਲ ਉਹ ਮਾਡਲ ਦੇ ਪਾਇਆ ਹੁੰਦਾ ਪਿਸਤਾ ਜਿਹਾ ਕਲਰ, ਇਹ ਉਹ ਕਲਰ ਦਾ ਸੂਟ ਆ ਗਿਆ ਜੀ। ਇੱਕ ਆ ਗਿਆ ਇਹ ਵਾਲਾ ਕਲਰ, ਬਹੁਤ ਹੀ ਪਿਆਰਾ ਕਲਰ ਹੈਗਾ, ਲਾਈਟ ਫਰੋਜ਼ੀਆ ਜਿਹਾ ਕਲਰ ਹੈਗਾ। ਉਸ ਤੋਂ ਬਾਅਦ ਆ ਗਿਆ ਇੱਕ ਕਲਰ ਇਹ ਆ ਗਿਆ ਜੀ, ਇਹ ਕਲਰ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਪ੍ਰਾਈਸ ਜਿਹੜਾ ਇਹਨਾਂ ਦਾ ਰਹੂਗਾ ਸਿਰਫ ਪੰਜ ਸੌ ਪ੍ਰਾਈਸ ਰਹੂਗਾ, ਵਿਦਆਊਟ ਸ਼ਿਪਿੰਗ ਰਹੂਗਾ ਜੀ। ਇਸ ਦਾ ਪ੍ਰਾਈਸ ਜਿਹੜਾ ਹੈਗਾ ਇਹ ਓਰੀਜਨਲ ਪਿਓਰ Fandy ਸਿਲਕ ਹੈ ਜੀ। ਇੱਕ ਇਹਦੇ ਵਿੱਚ ਕਲਰ ਇਹ ਆ ਗਿਆ, ਇਹ ਕਲਰ ਤੇ ਇਹ ਕਲਰ ਦਾ ਆਪਸ ਦੇ ਵਿੱਚ ਲਿਟਲ ਬਿਟ ਡਿਫਰੈਂਸ ਹੈਗਾ। ਉਹ ਥੋੜ੍ਹਾ ਜਿਹਾ ਡਾਰਕ ਕਲਰ ਆ ਜੀ, ਇਹ ਥੋੜ੍ਹਾ ਜਿਹਾ ਜਿਹੜਾ ਹੈਗਾ ਹੈਗਾ ਲਾਈਟ ਕਲਰ ਆ। ਟੋਨ ਜੀ ਜਿਹੜੀ ਸੇਮ ਪੈਂਦੀ ਹੈਗੀ, ਸੇਮ ਹੀ ਆ। ਗ੍ਰੀਨ ਆ ਗਿਆ, ਪਿਸਤਾ ਕਲਰ ਆ ਗਿਆ, ਇਹ ਤੇ ਇਹ ਕਲਰ ਆਪਣੇ ਕੋਲੇ ਸੇਮ ਹੀ ਆਏ ਨੇ ਰਿਪੀਟ ਦੇ ਉੱਪਰ। ਇਹ ਆ ਗਿਆ ਰੈਸਟ ਕਲਰ, ਇਹ ਰੈਸਟ ਕਲਰ ਆ, ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਹੋਰ ਆ ਰਿਹਾ ਜੀ, ਬਹੁਤ ਹੀ ਪਿਆਰਾ ਕਲਰ ਹੈਗਾ।
ਇਹ ਇੱਕ ਆ ਗਿਆ ਡਸਟੀ ਜਿਹਾ ਰਸਟ ਕਲਰ ਆ ਗਿਆ ਜੀ। ਡਸਟੀ ਜਿਹਾ ਰਸਟ ਕਲਰ ਦਾ ਸੂਟ ਆ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ, ਸ਼ਾਈਨਿੰਗ ਤੋਂ ਪਤਾ ਚੱਲ ਹੀ ਜਾਂਦਾ ਹੋਊਗਾ। ਇਹ ਵੀ ਮਾਡਲ ਦੇ ਪਾਇਆ ਹੁੰਦਾ ਹੈਗਾ। ਇਹ ਮੇਰੀ ਭੈਣ ਦਾ ਵਰਕ ਕਰਨਾ ਜਿਹੜਾ ਤੁਸੀਂ ਸੂਟ ਅਸੀਂ ਲੈ ਕੇ ਆਏ, ਇਹ ਵਾਲਾ ਸੂਟ, ਸੌਰੀ, ਇਹ ਸੂਟ ਹੈ ਜਿਹੜਾ ਆਪਣੇ ਕੋਲੇ, ਇਹ ਵੀ ਰੈਡੀ ਟੂ ਡਿਸਪੈਚ ਆ। ਬਹੁਤ ਹੀ ਪਿਆਰਾ ਕਲਰ ਹੈ ਇਹ ਵੀ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਕਲਰ ਹੈ ਇਹ ਵੀ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਕਲਰ, ਇਹ ਵੀ Fandy ਦੇ ਹੀ ਜਿਹੜਾ ਫੈਬਰਿਕ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਇੱਕ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਇਹ ਵਾਲਾ ਕਲਰ ਆ ਗਿਆ, ਇੱਕ ਰੈੱਡ ਕਲਰ ਆ ਗਿਆ, ਰੈੱਡ ਕਲਰ ਬਹੁਤ ਪਿਆਰਾ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਆ ਗਿਆ ਮੋਰ ਪੰਖੀ, ਬਹੁਤ ਸੋਹਣਾ। ਇੱਕ ਆਪਣੇ ਕੋਲੇ pink colour, light pink colour ਫੇ ਆ ਗਿਆ ਜੀ, ਇਹ ਵੀ ਬਹੁਤ ਪਿਆਰਾ ਕਲਰ ਆ। ਇੱਕ ਕਲਰ ਇਹ ਆ ਗਿਆ ਇਹਦੇ ਵਿੱਚ, ਇੱਕ ਕਲਰ ਆਪਣੇ ਕੋਲੇ ਮਹਿੰਦੀਆ ਕਲਰ, ਗ੍ਰੀਨ ਜਿਹਾ ਕਲਰ ਆ ਗਿਆ। ਜਿਹੜੀ ਮੇਰੇ ਭੈਣਾਂ ਗ੍ਰੀਨ ਸੂਟ ਮੰਗ ਰਹੀਆਂ ਸੀ, ਬਹੁਤ ਸੋਹਣਾ ਸੂਟ ਆ। ਥੋੜ੍ਹਾ ਕੈਮਰੇ ਦੇ ਵਿੱਚ ਇਹ ਸਹੀ ਨਹੀਂ ਆਉਂਦਾ ਵੀਰੇ, ਕੈਮਰੇ ਦੇ ਵਿੱਚ ਕਲਰ ਬਿਲਕੁਲ ਵੀ ਨਹੀਂ ਸਹੀ ਆਉਂਦਾ। ਮਹਿੰਦੀਆ ਕਲਰ ਐਕਚੁਅਲ 'ਚ ਜਮਾ ਮਹਿੰਦੀ ਨਾਲ ਦਾ ਕਲਰ ਹੈਗਾ। ਇਹ ਆ ਗਿਆ ਬਲੈਕ ਕਲਰ ਜੀ, ਤੁਸੀਂ ਦੇਖ ਸਕਦੇ ਹੋ ਬਲੈਕ ਕਲਰ ਤਾਂ ਸਿੱਧੀ ਵੱਜੀ ਹੋਈ। ਹਾਂਜੀ, ਇਹ ਆ ਗਿਆ ਬਲੈਕ ਕਲਰ ਜੀ। ਇਹ ਆ ਗਿਆ ਬਹੁਤ ਹੀ ਪਿਆਰਾ ਕਲਰ, ਇਹ ਵੀ ਆਪਣਾ ਬਰਾਊਨ ਜੀ ਆ ਗਿਆ ਜੀ। ਇਹ ਸਾਰੀ ਹੀ ਜਿਹੜੀ ਟੋਨ ਹੈ, ਕੋਈ ਬਰਾਊਨ ਆ, ਕੋਈ ਗੋਲਡਨ ਆ, ਕੋਈ ਸਿਲਵਰ ਆ। ਇਹ ਸਾਰੇ ਸੂਟ ਆ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ, ਤੁਸੀਂ ਦੇਖ ਸਕਦੇ ਹੋਗੇ। ਇੱਕ ਇਹਨਾਂ ਦੇ ਵਿੱਚ ਆਪਣੇ ਕੋਲੇ Fandy ਸਿਲਕ ਦੇ ਕਲਰ ਸੂਟ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਇਹ ਤੁਹਾਨੂੰ ਆਪਾਂ ਓਪਨ ਕਰਕੇ ਦਿਖਾਉਣੇ ਆ। ਇਹ ਆਪਣੇ ਕੋਲੇ ਐਕਸਟਰਾ ਰੈਡੀ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਇਹਦੇ ਉੱਪਰ ਖੋਲ ਕੇ ਵਸਾ ਦਿਓ, ਇਹਦੇ ਉੱਪਰ ਹੀ ਬਾਅਦ ਚ ਇਦਾਂ ਹੀ ਚੱਕਿਆ ਜਾਊਗਾ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਮੇਬੀ ਇਹਦੇ ਨੈਕ ਤੇ ਵੀ ਵਰਕ ਆ ਰਿਹਾ ਵੀ। ਓ ਮਾਈ ਯਾ ਨਾਟ ਸੈਟ ਆਇੰਗ, ਇਹ ਖਿਲਰੂਗਾ, ਐਂ ਰੱਖਦੇ ਕੋਈ ਨਾ, ਬਹੁਤ ਨੇ ਸਾਰੇ ਸੂਟ ਨਾ ਖਿਲਾਰ ਦਿਓ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਇਹਦੇ ਨੈਕ ਦੇ ਉੱਪਰ ਵੀ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ ਨੀਡਲ ਦੇ ਨਾਲ ਕੰਮ ਹੋਇਆ ਹੋਇਆ ਹੈਗਾ ਤੇ ਆਹ ਪਰਲਸ ਵਗੈਰਾ ਜਿਹੜੇ ਸਾਰੇ ਹੈਂਡ ਦੇ ਨਾਲ ਲਗਾਏ ਹੋਏ ਨੇ। ਸੇਮ ਐਸ ਟੀਜ਼ ਵਰਕ ਆ ਜਿਹੜਾ ਘੇਰੇ ਦੇ ਉੱਪਰ ਕੀਤਾ ਜੀ। ਘੇਰੇ ਦਾ ਕੰਮ ਵੀ ਤੁਸੀਂ ਸਾਡੇ ਕੋਲੇ ਦੇਖ ਸਕਦੇ ਹੋ, ਇਹ ਕੰਮ ਘੇਰੇ ਦਾ ਹੈਗਾ। ਸੇਮ ਐਸ ਟੀਜ਼ ਵਰਕ ਆ ਜਿਹੜਾ ਬਾਹਾਂ ਦੇ ਉੱਪਰ ਕੀਤਾ ਹੈ। ਇਹ ਸੂਟ ਆਪਣਾ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਇਹਦੇ ਨਾਲ ਦੁਪੱਟਾ ਵੀ ਹੈ, ਤੁਹਾਨੂੰ ਦੁਪੱਟਾ ਵੀ ਦਿਖਾਉਣੇ ਆ। ਇਹ ਵਾਲੀਆਂ ਆ ਗਈਆਂ, ਇਹਦੇ ਸਲੀਵਸ ਆ ਗਈਆਂ, ਸਲੀਵਸ ਬਾਹਾਂ ਦੇ ਉੱਪਰ ਵੀ ਕੰਮ ਕੀਤਾ, ਇਹ ਬਾਹਾਂ ਦਾ ਕੰਮ ਆ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਇਹ ਵਾਲਾ ਜਿਹੜਾ ਆ ਗਿਆ ਇਹਦਾ ਦੁਪੱਟਾ ਆ ਗਿਆ। ਦੁਪੱਟੇ ਦੇ ਉੱਪਰ ਵੀ ਪ੍ਰੋਪਰ ਫਿਨਿਸ਼ਿੰਗ ਪੱਟੀ ਲਗਾ ਕੇ ਜਿਹੜੀ ਆ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਕਿਉਂਕਿ ਜਿਹੜੀ ਆਪਣੀ ਫਿਨਿਸ਼ਿੰਗ ਪੱਟੀ ਲਗਾਈ ਹੈ ਨਾ, ਇਹ ਵਰਕ ਨਾਲ ਦੀ ਹੀ ਲਗਾਈ ਹੈ ਜੀ। ਲਓ, ਨਾਲ ਦਾ ਹੀ ਇਹਦਾ ਦੁਪੱਟਾ ਲਗਾਇਆ ਹੋਇਆ ਹੈਗਾ। ਇਹ ਸੂਟ ਰੈਡੀ ਟੂ ਡਿਸਪੈਚ ਆ। ਇਹਦਾ ਪ੍ਰਾਈਸ ਮੈਂ ਮੈਂਸ਼ਨ ਕਰ ਹੀ ਦੇਵਾਂਗੀ ਜੀ, ਜਿਹੜਾ ਰਹੂਗਾ ਇਹਨਾਂ ਦਾ ਪ੍ਰਾਈਸ। ਭੈਣੋ ਆ ਚੱਕ ਦੋ ਉੱਪਰੋਂ।
ਜਿਹੜਾ ਰਹੂਗਾ ਇਹ ਵਾਲੇ ਸੂਟਾਂ ਦਾ ਪ੍ਰਾਈਸ, ਇਹ ਵਾਲੇ ਸੂਟਾਂ ਦਾ ਪ੍ਰਾਈਸ ਜਿੱਦਾਂ ਮੈਂ ਪਹਿਲਾਂ ਮੈਂਸ਼ਨ ਕੀਤਾ, ਪੰਜ ਸੌ ਪ੍ਰਾਈਸ ਆ। ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਕੋਈ ਵੀ ਕਲਰ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਜਿਹੜਾ ਲੈ ਕੇ ਭੇਜ ਸਕਦੇ ਹੋ ਜੀ। ਬਾਕੀ ਜੇ ਤੁਸੀਂ ਵਰਕ ਵਾਲਾ ਸੂਟ ਲੈਣਾ ਚਾਹੁੰਦੇ ਹੋ ਜਾਂ ਇਸ ਤੇ ਸੇਮ ਕਿਸੇ ਵੀ ਕਲਰ ਦੇ ਉੱਪਰ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ, ਤਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਜਿਹੜਾ ਪ੍ਰਾਈਸ ਫਿਰ ਅਕੋਰਡਿੰਗ ਟੂ ਵਰਕ ਰਹੂਗਾ ਜੀ। ਫਿਲਹਾਲ ਆਪਣੇ ਕੋਲੇ ਇਹ ਵਾਲੇ ਜਿਹੜੇ ਸਾਰੇ ਸੂਟ ਨੇ, ਇਹ ਰੈਡੀ ਟੂ ਡਿਸਪੈਚ ਨੇ। ਤੁਸੀਂ ਇਹਨਾਂ ਨੂੰ ਅਗਰ ਤੁਸੀਂ ਸਾਡੇ ਕੋਲੋਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਜਿਹੜਾ ਸਾਡੇ ਕੋਲੋਂ ਸੂਟ ਲੈ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਮੇਰੀ ਭੈਣੋ ਕੀ ਕਰਨਾ, ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ, ਘੰਟੀ ਵਾਲੇ ਬਟਨ ਨੂੰ ਕੀ ਕਰ ਦੇਣਾ, ਪ੍ਰੈਸ ਕਰ ਦੇਣਾ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰੀਏ ਜੀ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆਪਾਂ ਆਪਣੇ ਕੋਲ ਜਬਰਜੱਟ ਦੇ ਪ੍ਰਿੰਟ ਵੀ ਆਏ ਨੇ, ਉਹਨਾਂ ਦੀ ਵੀਡੀਓ ਆਪਾਂ ਅਲੱਗ ਤੋਂ ਹੀ ਬਣਾਵਾਂਗੇ। ਜਬਰਜੱਟ ਦੇ ਪ੍ਰਿੰਟ ਹੋ ਜਾਣਗੇ ਤੇ ਇਹ ਵਾਲੇ ਵਰਕ ਵਾਲੇ ਸੂਟ ਹੋ ਜਾਣਗੇ, ਜਿੱਦਾਂ ਕਿ ਇਹ ਵਾਲੇ ਸੂਟ ਹੋ ਗਏ, ਬਹੁਤ ਹੀ ਸੋਹਣਾ ਇਹਨਾਂ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਤੇ ਇਹਦੇ ਨਾਲ ਦਾ ਇੱਕ ਸੂਟ ਹੋਰ ਸੀ ਮੇਬੀ, ਚਲੋ ਬਾਅਦ ਚ ਦੇਖਦੇ, ਬਾਅਦ ਚ ਅਗਲੀ ਵੀਡੀਓ ਚ ਬਣਾਉਂਦੇ। ਇਹ ਵਾਲੇ ਸੂਟ ਤੁਸੀਂ ਵਰਕ ਇੱਕ ਵਾਰ ਇਹਦਾ ਕਲੋਜ਼ ਤੋਂ ਵੀ ਦਿਖਾ ਦਿਓ। ਬਾਕੀ ਇਹਨੂੰ ਆਪਾਂ ਪ੍ਰੋਪਰ ਓਪਨ ਕਰਕੇ ਵੀ ਦਿਖਾਵਾਂਗੇ। ਐਵੇਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਕੀ ਕਰਨਾ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਤੁਸੀਂ ਜਿਹੜੀ ਵੀ ਵੀਡੀਓ ਅਪਲੋਡ ਕਰੀਏ ਉਹ ਦੇਖ ਸਕੀਏ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕੱਲ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਜੀ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਸਤਿ ਸ਼੍ਰੀ ਅਕਾਲ ਜੀ।